ਨਮਸਕਾਰ ਦੋਸਤੋ, ਮੈਂ ਜਤਿਨ ਸਿੰਗਲਾ ਮੁੜ ਤੋਂ ਸਵਾਗਤ ਕਰਦਾ ਤੁਹਾਡਾ Balaji Education Point ਦੇ ਪ੍ਰਾਈਵੇਟ ਚੈਨਲ। ਬੇਟਾ, ਅੱਜ ਪੰਜਾਬ ਪੁਲਿਸ ਕਾਂਸਟੇਬਲ ਦੇ ਵਿੱਚ ਚੌਂਤੀ ਸੌ ਪੋਸਟਾਂ ਜਿਹੜੀਆਂ ਨੇ ਅਨਾਉਂਸ ਹੋਈਆਂ, ਜਿਹਦੇ ਵਿੱਚ ਡਿਸਟ੍ਰਿਕਟ ਕੈਡਰ ਦੀਆਂ ਤੇ ਆਰਮਸ ਕੈਡਰ ਦੀਆਂ ਜਿਹੜੀਆਂ ਨੇ ਪੋਸਟਾਂ ਰਹਿਣ ਵਾਲੀਆਂ। ਬੇਟਾ, ਇਹ ਪੋਡਕਾਸਟ ਅੰਤ ਤੱਕ ਦੇਖਿਓ, ਮੇਰੀ ਤੁਹਾਨੂੰ ਰਿਕੁਐਸਟ ਹੈ। ਉਹ ਚਾਰ ਬੱਚੇ ਇਹ ਪੋਡਕਾਸਟ ਨੂੰ ਅੰਤ ਤੱਕ ਦੇਖਣ। ਨੰਬਰ ਇੱਕ, ਜੇ ਤੁਸੀਂ ਪਹਿਲੀ ਵਾਰ ਕਾਂਸਟੇਬਲ ਦੇ ਪੇਪਰ ਦੀ ਤਿਆਰੀ ਕਰ ਰਹੇ ਹੋ। ਦੂਸਰਾ, ਜੇ ਤੁਸੀਂ ਫਰੈਸ਼ਰ ਹੋ। ਤੀਸਰਾ, ਤੁਸੀਂ ਅੱਜ ਤੱਕ ਕਿਸੇ ਵੀ ਪੰਜਾਬ ਦੇ ਪੇਪਰ ਦੀ ਤਿਆਰੀ ਨਹੀਂ ਕੀਤੀ। ਚੌਥਾ, ਜੇ ਤੁਹਾਨੂੰ ਵੀ ਮੈਥ ਤੋਂ ਡਰ ਲੱਗਦਾ, ਤੁਹਾਨੂੰ ਲੱਗਦਾ ਵੀ ਸਰਕਾਰੀ ਸਕੂਲ ਦੇ ਪੜ੍ਹੇ ਹੋਏ ਆ ਜਾਂ ਸਾਡਾ ਬੇਸ ਕਮਜ਼ੋਰ ਹੈ, ਸਾਨੂੰ ਬੋਰਡ ਮਾਸ ਨਹੀਂ ਆਉਂਦਾ, ਸਾਨੂੰ ਕੁਝ ਨਹੀਂ ਪਤਾ, ਤਾਂ ਜੇ ਤੁਸੀਂ ਇਹਨਾਂ ਸਾਰੀ ਕੈਟਾਗਰੀ ਦੇ ਵਿੱਚ ਆਉਂਦੇ ਹੋ, ਇਹ ਇਹ ਪੋਡਕਾਸਟ ਤੁਹਾਡੇ ਵਾਸਤੇ ਰਹਿਣ ਵਾਲਾ ਹੈ। ਤੁਹਾਨੂੰ ਚਾਰ ਪੰਜ ਚੀਜ਼ਾਂ 'ਚ ਆਈ ਓਪਨਿੰਗ ਦਾ ਕੰਮ ਕਰੂਗਾ, ਜਿਹਨੂੰ ਕਹਿੰਦੇ ਆ ਸੁਚੇਤ ਕਰਨ ਦਾ ਕੰਮ ਕਰੂਗਾ। ਸਭ ਤੋਂ ਪਹਿਲੀ ਗੱਲ ਬੇਟਾ, ਹੁਣ ਪੰਜਾਬ ਪੁਲਿਸ ਕਾਂਸਟੇਬਲ ਦਾ ਜੋ ਪੇਪਰ ਹੁੰਦਾ, ਤੁਹਾਨੂੰ ਮੈਂ ਇਹ ਇੰਟਰਨਲ ਗੱਲ ਦੱਸ ਰਿਹਾ, ਮੇਰਾ ਆਪਦਾ ਇੰਸਟੀਚਿਊਟ ਹੈ, ਆਫਲਾਈਨ ਹੈ, ਆਨਲਾਈਨ ਹੈ, ਤਾਂ ਮੈਂ ਤੁਹਾਨੂੰ ਇੰਟਰਨਲ ਗੱਲ ਦੱਸ ਰਿਹਾ, ਸ਼ਾਇਦ ਤੁਹਾਨੂੰ ਜੇ ਕੋਈ ਇੰਸਟੀਚਿਊਟ ਵਾਲਾ ਨਹੀਂ ਦੱਸੂਗਾ। ਇਹ ਇੱਕ ਇੰਸਟੀਚਿਊਟ ਦਾ ਉਹ ਪੀਕ ਟਾਈਮ ਹੁੰਦਾ ਜਿਹਦੇ ਵਿੱਚੋਂ ਆਪਦੇ ਇੰਸਟੀਚਿਊਟ ਦੇ ਵਿੱਚ ਸਭ ਤੋਂ ਵੱਧ ਕਮਾਈ ਕਰਦਾ, ਇਹਦੇ ਵਿੱਚ ਕੋਈ ਡਾਊਟ ਨਹੀਂ। ਪਟਵਾਰੀ ਦਾ ਪੇਪਰ ਹੋਇਆ, ਦੂਸਰਾ ਹੋਇਆ ਪੇਪਰ ਬੇਟਾ ਕਾਂਸਟੇਬਲ ਦਾ, ਇਹ ਦੋ ਸਭ ਤੋਂ ਜ਼ਿਆਦਾ ਅਰਨਿੰਗ ਟਾਈਮ ਹੁੰਦੇ ਨੇ ਇੱਕ ਇੰਸਟੀਚਿਊਟ ਵਾਸਤੇ, ਚਾਹੇ ਉਹ ਆਨਲਾਈਨ ਹੈ ਚਾਹੇ ਉਹ ਆਫਲਾਈਨ ਹੈ। ਇਹ ਇੰਟਰਨਲ ਗੱਲ। ਦੂਸਰੀ ਗੱਲ ਬੇਟਾ, ਜਦ ਵੀ ਅਸੀਂ ਕਾਂਸਟੇਬਲ ਦੇ ਪੇਪਰ ਦੀ ਨੋਟੀਫਿਕੇਸ਼ਨ ਦੇਖਦੇ ਹਾਂ, ਮੈਂ ਜਿਵੇਂ ਸੰਗਰੂਰ 'ਚ ਬੈਠਾ, ਸੰਗਰੂਰ ਦੇ ਨੇੜੇ ਤੇੜੇ ਮੈਂ ਇੱਕ ਚੀਜ਼ ਨੋਟਿਸ ਕਰਦਾ, ਤੇ ਉਹ ਤੁਹਾਡੇ ਨਾਲ ਵੀ ਹੁੰਦਾ ਹੋਊਗਾ, ਤੁਸੀਂ ਵੀ ਉਹ ਤੋਂ ਬਚਣਾ ਕਿ ਉਹ ਇੰਸਟੀਚਿਊਟ ਜਿਨ੍ਹਾਂ ਦਾ ਨਾਮੋ ਨਿਸ਼ਾਨ ਨਹੀਂ ਹੁੰਦਾ, ਉਹ ਪੰਜਾਬ ਪੁਲਿਸ ਪਟਵਾਰੀ ਜਾਂ ਕਾਂਸਟੇਬਲ ਦੀ ਨੋਟੀਫਿਕੇਸ਼ਨ ਤੋਂ ਕੁਝ ਟਾਈਮ ਪਹਿਲਾਂ ਓਪਨ ਹੁੰਦੇ ਨੇ, ਕਿਉਂਕਿ ਇਹ ਟਾਈਮ ਸਭ ਤੋਂ ਜ਼ਿਆਦਾ ਪੀਕ ਟਾਈਮ ਹੁੰਦਾ, ਸਭ ਤੋਂ ਜ਼ਿਆਦਾ ਬੱਚਾ ਇਹਨਾਂ ਦੋ ਪੇਪਰਾਂ 'ਚ ਨਿਕਲਦਾ। ਤਾਂ ਕੁਝ ਇੰਸਟੀਚਿਊਟ ਵਾਲੇ ਜਸਟ ਇਹਨਾਂ ਪੇਪਰ ਦੀ ਨੋਟੀਫਿਕੇਸ਼ਨ ਤੋਂ ਪਹਿਲਾਂ ਆਪਦੀ ਦੁਕਾਨ ਓਪਨ ਕਰਦੇ ਨੇ। ਦੁਕਾਨ ਓਪਨ ਕਰਦੇ ਨੇ, ਕਾਂਸਟੇਬਲ 'ਚ ਪੜ੍ਹਾਇਆ, ਕੋਈ ਰਿਜ਼ਲਟ ਆਇਆ ਨਹੀਂ ਆਇਆ, ਪੰਜਾਹ ਸੱਠ ਸੱਤਰ ਅੱਸੀ ਬੱਚੇ ਪੜ੍ਹਾਏ, ਚਾਰ ਪੰਜ ਲੱਖ ਰੁਪਏ ਅੰਦਰ ਕੀਤਾ, ਦੁਕਾਨ ਬੰਦ ਤੇ ਚਲੇ ਗਏ। ਇਹ ਮੈਂ ਸੰਗਰੂਰ ਦੇ ਵਿੱਚ ਦੇਖਦਾ। ਤੁਸੀਂ ਵੀ ਆਪਦੇ ਨੇੜੇ ਤੇੜੇ ਧਿਆਨ ਰੱਖਿਓ ਕਿ ਜਦ ਵੀ ਤੁਸੀਂ ਕਿਸੇ ਇੰਸਟੀਚਿਊਟ ਦੇ ਵਿੱਚ ਕੋਚਿੰਗ ਲੈਣ ਜਾਣਾ ਹੈ, ਆਪਣੇ ਮਾਈਂਡ ਦੇ ਵਿੱਚ ਇਹ ਗੱਲ ਧਿਆਨ ਰੱਖਿਓ ਵੀ ਐਟਲੀਸਟ ਉਸ ਇੰਸਟੀਚਿਊਟ ਨੂੰ ਇਸ ਏਰੀਆ ਦੇ ਵਿੱਚ ਵਰਕ ਕਰਦੇ ਹੋਏ ਮਿਨੀਮਮ ਚਾਰ ਸਾਲ ਹੋ ਗਏ, ਤਿੰਨ ਸਾਲ ਤੱਕ ਘੱਟੋ ਘੱਟ ਨੇ। ਅਗਰ ਉਹ ਤਿੰਨ ਸਾਲ ਤੋਂ ਘੱਟ ਉਹਨੂੰ ਹਲੇ ਸਮਾਂ ਹੋਇਆ, ਤਾਂ ਹਲੇ ਉਹਨੂੰ ਐਕਸਪਰਟੀਜ਼ ਨਹੀਂ ਹੈਗੀ ਕਾਂਸਟੇਬਲ, ਪਟਵਾਰੀ ਜਾਂ ਪੰਜਾਬ ਦੇ ਕਿਸੇ ਦੂਸਰੇ ਪੇਪਰ 'ਚ। ਠੀਕ ਹੈ? ਦੂਸਰੀ ਗੱਲ, ਹੁਣ ਜਿਹੜਾ ਬੱਚਾ ਫਰੈਸ਼ਰ ਹੈ, ਉਹ ਪੰਜ ਚੀਜ਼ਾਂ ਉਹਦੇ ਵਿੱਚ ਜੋ ਹੈ ਕਮੀ ਦੇਖੀ ਜਾਂਦੀਆਂ ਨੇ। ਨੰਬਰ ਇੱਕ, ਉਹਨੂੰ ਗਾਈਡੈਂਸ ਦੀ ਕਮੀ ਹੁੰਦੀ ਹੈ ਕਿ ਭਾਈ ਕਿਵੇਂ ਤਿਆਰੀ ਕਰਾਂ, ਕਿੱਥੋਂ ਕਰਾਂ, ਕਿਸੇ ਨੇ ਕਹਿਤਾ ਫਲਾਣੇ ਇੰਸਟੀਚਿਊਟ ਤੋਂ ਲੈ ਲੈ, ਕਿਸੇ ਨੇ ਕਹਿਤਾ ਫਲਾਣੀ ਕਿਤਾਬ ਲੈ ਲੈ, ਕਿਸੇ ਨੇ ਕਹਿਤਾ ਫਲਾਣੇ YouTube channel ਤੋਂ ਪੜ੍ਹ ਲੈ। ਲੈਕ ਆਫ ਗਾਈਡੈਂਸ। ਦੂਸਰਾ, ਅਨੁਸ਼ਾਸਨ ਦੀ ਕਮੀ ਹੁੰਦੀ ਹੈ। ਉਹਨੂੰ ਇਹ ਪਤਾ ਨਹੀਂ ਹੁੰਦਾ ਕਿ ਇਸ ਪੇਪਰ ਨੂੰ ਕਲੀਅਰ ਕਰਨ ਵਾਸਤੇ ਕਿੰਨੀ ਜ਼ਿਆਦਾ ਸੀਰੀਅਸਨੈਸ ਚਾਹੀਦਾ ਹੈ, ਕੰਪੀਟੀਸ਼ਨ ਕਿੰਨਾ ਜ਼ਿਆਦਾ ਹੈ, ਕਿਉਂਕਿ ਕਾਂਸਟੇਬਲ ਦੇ ਵਿੱਚ ਜਿਹੜਾ ਫਰੈਸ਼ਰ ਬੱਚਾ ਉਹ ਹਲੇ ਪਲੱਸ ਟੂ ਕਰਕੇ ਆਇਆ ਹੈ ਜਾਂ ਉਹਨੇ ਰੀਸੈਂਟਲੀ ਬੀਏ ਦੇ ਫਸਟ ਈਅਰ, ਸੈਕਿੰਡ ਈਅਰ 'ਚ ਐਡਮਿਸ਼ਨ ਲਿੱਤੀ ਹੈ ਜਾਂ ਗ੍ਰੈਜੂਏਸ਼ਨ ਹਲੇ ਕੰਪਲੀਟ ਕੀਤੀ ਹੈ, ਤਾਂ ਉਹ ਉਹ ਦੁਨੀਆ ਨੂੰ ਉਸ ਕਾਲਜ ਵਾਲੇ ਮਿੱਠੇ ਮਿੱਠੇ ਲੈਵਲ, ਮਿੱਠੇ ਮਿੱਠੇ ਮੂਡ ਨਾਲ ਦੇਖ ਰਿਹਾ ਹੁੰਦਾ, ਪਰ ਉਰੇ ਕੰਪੀਟੀਸ਼ਨ ਬਹੁਤ ਜ਼ਿਆਦਾ ਹੁੰਦਾ, ਤਾਂ ਉਹਦੇ ਕੋਲ ਅਨੁਸ਼ਾਸਨ ਦੀ ਕਮੀ ਹੁੰਦੀ ਹੈ। ਤੀਸਰਾ, ਮੋਟੀਵੇਸ਼ਨ ਦੀ ਕਮੀ ਹੁੰਦੀ ਹੈ। ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਸਾਰੇ ਸਰਕਾਰੀ ਨੌਕਰੀ ਦੇ ਪੇਪਰਾਂ 'ਚ ਨਾ ਪੈਸਾ ਚੱਲਦਾ ਹੈ, ਕੀ ਬਣੂਗਾ ਪੜ੍ਹ ਕੇ, ਇਹ ਤਾਂ ਪਤਾ ਹੀ ਨਹੀਂ ਹੋਊ, ਪਤਾ ਨਹੀਂ ਨਾ, ਇਹ ਤਾਂ ਉਹੀ ਇੱਕ ਭੇਡ ਖਾਨਾ ਹੈ। ਨਹੀਂ, ਉਹਦੇ ਵਿੱਚ ਮੋਟੀਵੇਸ਼ਨ ਦੀ ਕਮੀ ਹੁੰਦੀ ਹੈ। ਚੌਥਾ, ਉਹਦਾ ਰੂਟੀਨ ਨਹੀਂ ਬਣਿਆ ਹੁੰਦਾ। ਉਹ ਸਕੂਲ 'ਚ ਜਾਂਦਾ ਹੈ ਜਾਂ ਕਾਲਜ 'ਚ ਜਾਂਦਾ, ਉੱਥੇ ਜਾ ਕੇ ਉਹਨੇ ਇੱਕ ਅਲੱਗ ਦੁਨੀਆ ਦੇਖੀ ਹੁੰਦੀ ਹੈ। ਕੰਪੀਟੀਸ਼ਨ ਐਗਜ਼ਾਮ ਦੀ ਤਿਆਰੀ ਕਰਨ ਵਾਲੀ ਜਿਹੜੀ ਦੁਨੀਆ ਉਹ ਇੱਕ ਅਲੱਗ ਹੈ। ਲਾਸਟ, ਉਹਦੇ ਵਾਸਤੇ ਇੱਕ ਬਿਲਕੁਲ ਨਵਾਂ ਇਨਵਾਇਰਨਮੈਂਟ ਹੈ। ਅੱਜ ਕੱਲ੍ਹ ਦੇ ਤੁਸੀਂ ਪਲੱਸ ਟੂ ਜਾਂ ਕਾਲਜ ਦੇਖ ਲਓ, ਉਹਦੇ ਵਿੱਚ ਕਿੰਨੀ ਕੁ ਸਟ੍ਰਿਕਟਨੈਸ ਹੈ? ਜ਼ੀਰੋ, ਠੀਕ ਹੈ। ਲੇਕਿਨ ਜਦ ਤੁਸੀਂ ਇੰਸਟੀਚਿਊਟਸ ਦੇ ਵਿੱਚ ਆਉਂਦੇ ਹੋ, ਉੱਥੇ ਤੁਹਾਨੂੰ ਜਮੀ ਡਿਫਰੈਂਟ ਇਨਵਾਇਰਨਮੈਂਟ ਮਿਲਦਾ ਹੈ, ਪ੍ਰੋਪਰ ਸਟ੍ਰਿਕਟਨੈਸ ਮਿਲਦੀ ਹੈ, ਲਾਇਬ੍ਰੇਰੀ 'ਚ ਪੜ੍ਹਦੇ ਹੋਏ ਬੱਚੇ ਮਿਲਦੇ ਨੇ, ਠੀਕ ਹੈ। ਤੁਸੀਂ ਇਹੋ ਜਿਹੇ ਆਪਦੇ ਦੋਸਤਾਂ ਨਾਲ ਮਿਲਦੇ ਹੋ ਜੋ ਉਮਰ 'ਚ ਬਹੁਤ ਵੱਡੇ ਵੀ ਹੁੰਦੇ ਨੇ, ਉਮਰ 'ਚ ਬਹੁਤ ਛੋਟੇ ਵੀ ਹੁੰਦੇ ਨੇ। ਇਹ ਇਹ ਸਾਰੀਆਂ ਸਮੱਸਿਆਵਾਂ ਉਹ ਇੱਕ ਬੱਚਾ ਦੇਖਦਾ ਹੈ ਜੋ ਟੋਟਲੀ ਫਰੈਸ਼ਰ ਹੈ। ਇੱਕ, ਦੁਕਾਨਦਾਰੀ ਤੋਂ ਬਚਣਾ ਤੁਸੀਂ, ਜਿਹੜੀਆਂ ਨਵੀਆਂ ਦੁਕਾਨਾਂ ਖੁੱਲ੍ਹਦੀਆਂ ਨੇ, ਇਸਟੈਬਲਿਸ਼ਡ ਇੰਸਟੀਚਿਊਟ ਕੋਲੇ ਜਾਣਾ ਹੈ, ਚਾਹੇ ਆਨਲਾਈਨ ਜਾਓ ਚਾਹੇ ਆਫਲਾਈਨ। ਉਹਦੇ ਬਾਰੇ ਵੀ ਮੈਂ ਗੱਲ ਕਰੂੰਗਾ ਵੀ ਆਫਲਾਈਨ ਜਾਣਾ ਚਾਹੀਦਾ ਜਾਂ ਆਨਲਾਈਨ ਜਾਣਾ ਚਾਹੀਦਾ। ਦੂਸਰਾ, ਜਦ ਵੀ ਕਿਸੇ ਇੰਸਟੀਚਿਊਟ 'ਚ ਐਡਮਿਸ਼ਨ ਲਓ, ਆਨਲਾਈਨ ਲਓ ਜਾਂ ਆਫਲਾਈਨ, ਐਟਲੀਸਟ ਉਹਨੂੰ ਮਿਨੀਮਮ ਤਿੰਨ ਇਅਰਸ ਆਫ ਐਸਟੈਬਲਿਸ਼ਮੈਂਟ ਹੋਣਾ ਜ਼ਰੂਰੀ ਹੈ, ਨਹੀਂ ਤਾਂ ਉਹ ਦੁਕਾਨਦਾਰੀ ਉਹਨੇ ਖੋਲ੍ਹਿਆ, ਪੈਸੇ ਇਕੱਠੇ ਕੀਤੇ ਤੇ ਚਲਾ ਗਿਆ। ਚੌਥਾ, ਜੇ ਤੁਹਾਡੇ 'ਚ ਗਾਈਡੈਂਸ ਦੀ ਕਮੀ ਹੈ, ਅਨੁਸ਼ਾਸਨ ਦੀ ਕਮੀ ਹੈ, ਮੋਟੀਵੇਸ਼ਨ ਦੀ ਕਮੀ ਹੈ, ਮੈਚੁਰਿਟੀ ਦੀ ਕਮੀ ਹੈ, ਰੂਟੀਨ ਤੁਹਾਡਾ ਸੈਟਅਪ ਨਹੀਂ ਹੈਗਾ, ਤੁਸੀਂ ਇੱਕ ਨਵੇਂ ਇਨਵਾਇਰਨਮੈਂਟ ਦੇ ਵਿੱਚ ਜਾ ਕੇ ਆਪਦੇ ਆਪ ਨੂੰ ਇੱਕ ਤਰੀਕੇ ਨਾਲ ਉਸਦੇ ਅਕੋਰਡਿੰਗ ਢਾਲਣਾ ਚਾਹੁੰਦੇ ਹੋ, ਤਾਂ ਮੈਂ ਤੁਹਾਨੂੰ ਸੁਜੈਸਟ ਕਰੂੰਗਾ ਕਿ ਪਹਿਲੀ ਚੀਜ਼ ਆਫਲਾਈਨ ਜਾਓ, ਆਨਲਾਈਨ ਤਿਆਰੀ ਨਾ ਕਰੇ ਜਿਹੜਾ ਬੱਚਾ ਫਰੈਸ਼ਰ ਹੈ। ਤੁਸੀਂ ਬਾਲਾਜੀ ਆਉਣਾ ਚਾਹੁੰਦੇ ਹੋ, ਆ ਜਾਓ, ਨਹੀਂ ਆਉਣਾ ਚਾਹੁੰਦੇ ਭਾਈ ਜਮੀ ਲੋੜ ਨਹੀਂ, ਕਿਉਂਕਿ ਮੈਨੇ ਆਪਦੀ ਕਿਸਮਤ ਦਾ ਖਾਣਾ ਹੈ, ਆਪਦੀ ਮਿਹਨਤ ਦਾ ਖਾਣਾ ਹੈ, ਪ੍ਰਮਾਤਮਾ ਨੇ ਦਿੱਤਾ। ਵੱਡੇ ਵੱਡੇ ਸੰਗਰੂਰ ਦੇ ਵਿੱਚ ਜਿਹੜੇ ਚੰਡੀਗੜ੍ਹ ਤੋਂ ਫਰੈਂਚਾਈਜ਼ੀਆਂ ਚੱਲਦੀਆਂ ਨੇ, ਥੰਬ ਚੱਲਦੇ ਨੇ, ਮੈਂ ਆਪਦੇ ਦਮ ਤੇ ਬੰਦ ਕਰਵਾਏ ਨੇ, ਆਪਦੀ ਟੀਮ ਦੇ ਸਹਿਯੋਗ ਨਾਲ ਬੰਦ ਕਰਵਾਏ ਨੇ, ਤਾਂ ਮੈਨੂੰ ਕੋਈ ਐਵੇਂ ਕੰਮ ਦਾ ਲਾਲਚ ਨਹੀਂ ਹੈਗਾ। ਦੂਸਰੀ ਗੱਲ, ਜਿਹੜੇ ਵੀ ਸ਼ਹਿਰ ਦੇ ਵਿੱਚ ਤੁਸੀਂ ਹੋ, ਤੁਸੀਂ ਸੰਗਰੂਰ ਤੋਂ, ਬਰਨਾਲਾ ਤੋਂ, ਮਾਲਵੇ ਤੋਂ, ਮਾਝੇ ਤੋਂ, ਦੁਆਬੇ ਤੋਂ, ਉੱਥੇ ਦਾ ਜਿਹੜਾ ਨੇੜੇ ਵਾਲਾ ਤੁਹਾਨੂੰ ਬੈਸਟ ਇੰਸਟੀਚਿਊਟ ਮਿਲਦਾ, ਜੇ ਤੁਹਾਨੂੰ ਲੱਗਦਾ ਵੀ ਹਾਂ ਇਹ ਬੈਸਟ ਹੈ, ਉਹਦੇ ਬਾਰੇ ਰਿਸਰਚ ਕਰੋ, ਚਾਰ ਬੰਦਿਆਂ ਤੋਂ ਪੁੱਛੋ, ਉਹਦਾ ਰਿਜ਼ਲਟ ਦੇਖੋ, ਇੱਕ ਦੋ ਦਿਨ ਦੀ ਡੈਮੋ ਲਾ ਕੇ ਦੇਖੋ, ਫਿਰ ਉੱਥੇ ਐਡਮਿਸ਼ਨ ਲਓ। ਤੁਹਾਨੂੰ ਲੱਗਦਾ ਵੀ ਤੁਹਾਡੇ ਇਲਾਕੇ 'ਚ ਨਹੀਂ ਹੈਗਾ ਕੋਈ ਵਧੀਆ, ਤਾਂ ਜਿਹੜਾ ਤੁਹਾਨੂੰ ਕੋਈ ਹੋਰ ਵਧੀਆ ਇੰਸਟੀਚਿਊਟ ਲੱਗਦਾ ਉੱਥੇ ਪੀਜੀ ਲਾ ਕੇ ਲੈ ਲਓ। ਪੰਜ ਸੱਤ ਹਜ਼ਾਰ ਰੁਪਇਆ ਤੁਹਾਡਾ ਜ਼ਿਆਦਾ ਲੱਗੂ, ਦਸ ਹਜ਼ਾਰ ਰੁਪਇਆ ਜ਼ਿਆਦਾ ਲੱਗੂ, ਗੱਲ ਤੁਹਾਡੇ ਸੁਪਨਿਆਂ ਦੀ ਹੈ, ਗੱਲ ਤੁਹਾਡੇ ਫਿਊਚਰ ਦੀ ਹੈ। ਕਿਤੇ ਤੁਸੀਂ ਸੋਚੋ ਵੀ ਔਨਲਾਈਨ ਕੋਚਿੰਗ ਲੈਣੀ ਹੈ, ਹਜ਼ਾਰ ਰੁਪਏ ਦੇ ਕੋਰਸ 'ਚ ਮਿਲ ਜੂਗੀ, ਘਰੇ ਬੈਠੇ ਤਿਆਰੀ ਹੋ ਜੂ। ਘਰੇ ਬੈਠੇ ਤਿਆਰੀ ਸਿਰਫ ਉਹ ਬੱਚਾ ਕਰ ਸਕਦਾ ਹੈ ਜਿਹਨੇ ਇੱਕ ਵਾਰੀ ਸਿਲੇਬਸ ਕੰਪਲੀਟ ਕੀਤਾ ਹੋਇਆ ਹੈ, ਜਿਹਨੂੰ ਅਕਲ ਹੈ ਪੇਪਰ ਅਟੈਂਪਟ ਕਰਨ ਦੀ, ਉਹਦੇ ਵਾਸਤੇ ਔਨਲਾਈਨ ਜ਼ਿਆਦਾ ਬੈਟਰ ਹੈ। ਸੋ ਮੇਰਾ ਪੂਰਾ ਪੋਡਕਾਸਟ ਇਹਨਾਂ ਚਾਰ ਗੱਲਾਂ ਤੋਂ ਹੀ ਦੌਰਾਨ ਤੇ ਹੈ ਕਿ ਆਪਦੇ ਨੇੜੇ ਤੇੜੇ ਜੇ ਤੁਸੀਂ ਤਿਆਰੀ ਕਰਨ ਜਾ ਰਹੇ ਹੋ ਤਾਂ ਦੁਕਾਨਦਾਰੀਆਂ ਤੋਂ ਬਚੋ। ਦੂਸਰਾ, ਇਹੋ ਜਿਹੇ ਇੱਕ ਇੰਸਟੀਚਿਊਟ 'ਚ ਜਾਓ ਜਿਹਨੂੰ ਐਟਲੀਸਟ ਤਿੰਨ ਸਾਲ ਹੋ ਗਏ, ਔਨਲਾਈਨ ਜਾਂ ਆਫਲਾਈਨ। ਤੀਸਰਾ, ਚੌਥਾ ਪੁਆਇੰਟ ਤੁਸੀਂ ਕੀ ਯਾਦ ਰੱਖਣਾ ਬੇਟਾ, ਕਿ ਭਾਈ ਜੇ ਤੁਸੀਂ ਟੋਟਲੀ ਫਰੈਸ਼ਰ ਹੋ, ਆਫਲਾਈਨ ਨੂੰ ਪ੍ਰੈਫਰ ਕਰਨਾ ਹੈ। ਆਫਲਾਈਨ ਵਰਗਾ ਮਜ਼ਾ ਕਿਤੇ ਨਹੀਂ। ਆਫਲਾਈਨ ਦੇ ਵਿੱਚ ਕੀ ਫਾਇਦਾ ਹੈ? ਟੀਚਰ ਤੁਹਾਡੇ ਸਾਹਮਣੇ ਖੜਾ ਹੈ, ਤੁਹਾਨੂੰ ਗਾਈਡ ਕਰੂਗਾ ਸਟੈਪ ਬਾਏ ਸਟੈਪ। ਜਦ ਬੱਚਾ ਨਵੀਂ ਪਹਿਲੀ ਵਾਰ ਤਿਆਰੀ ਕਰਨ ਲੱਗਦਾ ਨਾ, ਉਹਦੇ ਮਨ ਦੇ ਵਿੱਚ ਬਹੁਤ ਸਾਰੇ ਪ੍ਰਸ਼ਨ ਉੱਠਦੇ ਨੇ, ਉਹਨਾਂ ਪ੍ਰਸ਼ਨ ਨੂੰ ਤੁਸੀਂ ਆਨਲਾਈਨ ਨਹੀਂ ਸੋਲਵ ਕਰ ਸਕਦੇ। ਦੂਸਰਾ, ਅਨੁਸ਼ਾਸਨ ਦੀ ਕਮੀ ਹੈ। ਤੁਹਾਨੂੰ ਪਤਾ ਹੀ ਨਹੀਂ ਹੁੰਦਾ ਵੀ ਕਿਹੜੇ ਸਬਜੈਕਟ ਨੂੰ ਕਿਵੇਂ ਪੜ੍ਹਨਾ ਹੈ। ਪਲੱਸ ਟੂ ਤੱਕ ਦਾ ਬੱਚਾ ਐਸ ਐਸ ਟੀ ਨੂੰ ਰੱਟਾ ਮਾਰ ਕੇ ਪਾਸ ਹੁੰਦਾ ਹੈ ਤੇ ਉਹਦੇ ਜਨਰਲ ਸਟੱਡੀ ਦੇ ਜੋ ਵੇਟੇਜ ਹੈ, ਜਨਰਲ ਸਟੱਡੀ ਦੀ ਵੈਲਿਊ ਹੈ, ਸਭ ਤੋਂ ਜ਼ਿਆਦਾ ਹੁੰਦੀ ਹੈ ਆਪਣੀ ਗੌਰਮੈਂਟ ਜੌਬ ਦੇ ਐਗਜ਼ਾਮ 'ਚ। ਤੁਹਾਨੂੰ ਅੰਡਰਸਟੈਂਡਿੰਗ ਕਰਨੀ ਪੈਂਦੀ ਹੈ, ਉਰੇ ਰੱਟਾ ਮਾਰ ਕੇ ਗੱਲ ਨਹੀਂ ਬਣਦੀ, ਮੈਚੁਰਿਟੀ ਨਹੀਂ ਹੁੰਦੀ। ਉਹਨੇ ਹਲੇ ਉਮਰ ਦੇ ਵਿੱਚ ਉਹਦੇ ਸਿਰ ਤੇ ਇੰਨਾ ਪ੍ਰੈਸ਼ਰ ਨਹੀਂ ਪਿਆ ਹੁੰਦਾ, ਠੀਕ ਹੈ। ਜਿਹੜਾ ਇੱਕ ਪੱਚੀ ਛੱਬੀ ਸਾਲ ਦਾ ਬੱਚਾ, ਉਹਦੇ 'ਚ ਤਾਂ ਮੈਚੁਰਿਟੀ ਹਲੇ ਜ਼ਿਆਦਾ ਆ ਜਾਂਦੀ ਹੈ, ਲੇਕਿਨ ਅਠਾਰਾਂ ਉੱਨੀ ਸਾਲ ਵਾਲੇ ਬੱਚੇ 'ਚ ਮੈਚੁਰਿਟੀ ਘੱਟ ਹੁੰਦੀ ਹੈ। ਤਾਂ ਆਫਲਾਈਨ ਤੁਹਾਨੂੰ ਜ਼ਿਆਦਾ ਮੈਚੁਰਿਟੀ ਨਾਲ ਪੜ੍ਹਾਊਗਾ, ਆਫਲਾਈਨ ਤੁਹਾਡੀ ਤੁਹਾਡੇ 'ਚ ਮੈਚੁਰਿਟੀ ਲੈ ਕੇ ਆਊਗਾ। ਜਦ ਤੁਸੀਂ ਨੇੜੇ ਤੇੜੇ ਦੇਖੋਗੇ ਵੀ ਭਾਈ ਬੰਦੇ ਕਿਵੇਂ ਪੜ੍ਹੀ ਜਾਂਦੇ ਨੇ, ਪਾਗਲ ਹੋਏ ਪਏ ਨੇ ਯਾਰ, ਕਿੰਨੇ ਸੀਰੀਅਸ ਨੇ ਯਾਰ, ਬੰਦੇ ਤਾਂ ਨਹਾ ਕੇ ਵੀ ਨਹੀਂ ਆਉਂਦੇ, ਹੈ ਨਾ, ਪੰਜ ਪੰਜ ਛੇ ਛੇ ਘੰਟੇ ਲੱਗੇ ਪਏ ਨੇ, ਸਾਰੀ ਸਾਰੀ ਰਾਤ ਜਾਗਦੇ ਨੇ। It creates maturity inside you. ਇੱਕ ਰੂਟੀਨ ਬਣਦਾ ਵੀ ਸਵੇਰੇ ਉੱਠ ਕੇ ਤਿਆਰ ਹੋਣਾ, ਚਾਰ ਘੰਟੇ ਸਾਢੇ ਚਾਰ ਘੰਟੇ ਕਲਾਸ ਲਾਣੀ ਹੈ, ਕੱਲ੍ਹ ਨੂੰ ਮੇਰਾ ਟੈਸਟ ਹੈ, ਮੈਨੇ ਪੜ੍ਹਨਾ ਹੈ, ਇੰਨੇ ਵਜੇ ਮੈਨੇ ਜਾਣਾ ਹੈ, ਇਸ ਟੀਚਰ ਤੋਂ ਡਾਊਟ ਪੁੱਛਣਾ ਹੈ, ਆਹ ਸਬਜੈਕਟ ਮੇਰਾ ਕਮਜ਼ੋਰ ਹੈ, ਇਹਦੇ ਉੱਤੇ ਮੈਨੇ ਮਿਹਨਤ ਕਰਨੀ ਹੈ। ਸੋ ਤੁਸੀਂ ਵੀ ਜੇ ਅਗਰ ਫਰੈਸ਼ਰ ਕੈਂਡੀਡੇਟ ਹੋ, ਇਹਨਾਂ ਸਾਰੀ ਗੱਲਾਂ ਦਾ ਧਿਆਨ ਜ਼ਰੂਰ ਰੱਖਿਓ। ਬਾਕੀ ਹੱਸਦੇ ਰਹੋ, ਪੈਸੇ ਤੁਹਾਡੇ, ਜ਼ਿੰਦਗੀ ਤੁਹਾਡੀ, ਫਿਊਚਰ ਤੁਹਾਡਾ। Thank you so much.